ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਸੱਤ ਨਗ ਸੇਲ ਆ, ਸੱਤੇ ਦੇ ਸੱਤੇ ਨਗੀਨੇ ਆ ਜੀ। ਦੋ ਤਾਂ ਵੱਡੀਆਂ ਐਚ ਐਫ, ਇੱਕ ਤਾਂ ਬਿਲਕੁਲ ਤਿਆਰ ਹੀ ਆ, ਇੱਕ ਹਫ਼ਤੇ ਦਸਾਂ ਦਿਨਾਂ ਦੀ ਕੱਚੀ ਆ, ਹੈ ਨਗੀਨਾ ਹੀ ਆ। ਇੱਕ ਬਹੁਤ ਸੋਹਣੀ ਟੌਪ ਦੀ ਵੱਛੀ ਜਰਸੀ ਪਿਓਰ ਸੀਮਨ ਦਾ ਵੀ ਬਾਈ ਕੋਲੋਂ ਆਪਾਂ ਪੁੱਛ ਕੇ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਇੱਕ ਸੱਤ ਮਹੀਨਿਆਂ ਦੀ ਗੱਭਣ ਵੱਛੀ ਤੇ ਤਿੰਨ ਗੱਭਣ ਗਾਵਾਂ, ਪਹਿਲੇ ਦੂਜੇ ਸੂਏ ਵਾਸਤੇ ਗੱਭਣ ਆ। ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ, ਤੁਹਾਡੇ ਸਮਝ ਪੈਂਦਾਗਾ, ਪੈਸੇ ਤੁਸੀਂ ਲਾਉਣੇ ਆ, ਆਪਦੀ ਤਸੱਲੀ ਪਰਖ ਕਰਕੇ ਜੇ ਕੋਈ ਸੂਇਆ ਵਾ ਪਸ਼ੂ ਆ ਤਾਂ ਉਹਦੇ ਥਣ ਚੈੱਕ ਕਰ ਲਿਓ। ਜੇ ਕੋਈ ਗੱਭਣ ਆ, ਤੋਕੜ ਗੱਭਣ ਆ ਤਾਂ ਉਹਨੂੰ ਚੈੱਕ ਕਰਵਾ ਲਿਆ ਕਰੋ, ਡਾਕਟਰ ਨਾਲ ਲੈ ਕੇ ਆਇਆ ਕਰੋ। ਤੇ ਜੇ ਕੋਈ ਕੱਲਾ ਗੱਭਣ ਆ ਤਾਂ ਥਣ ਜ਼ਰੂਰ ਪਾਸ ਕਰਕੇ ਤੇ ਸੂਏ ਸਵਾਏ ਪਸ਼ੂ ਦੀ ਚੁਵਾਈ ਕਰਕੇ ਲੈ ਜਾਇਆ ਕਰੋ ਜੀ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਡਿਟੇਲ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਵਿਕ ਗਿਆ ਮਾਲ ਜੀ?
ਘੰਟੇ 'ਚ ਹੀ ਦੇ ਦਾਂਗੇ ਵੀਰ।
ਠੀਕ ਹੈ ਜੀ। ਕਿੰਨੇ ਕੁ ਫੋਨ ਆਏ ਜੀ?
ਹਾਂ, ਹੁਣ ਬਹੁਤ ਜ਼ਿਆਦਾ ਯਾਰ, ਅੱਧੇ ਵੀਰਾਂ ਦੇ ਚੱਕੇ ਹੀ ਨਹੀਂ ਗਏ ਯਾਰ।
ਇੱਕ ਜੀ, ਇੱਕ ਵੱਛੀ ਸੀ ਆਪਣੇ ਕੋਲ ਬਹੁਤ ਟੋਪੋ ਟੋਪ,
ਬਸ ਉਹਦੀ ਭੈਣ ਹੀ ਲਿਆਂਦੀ ਇੱਕ ਹੋਰ।
ਉਹਦੀ ਭੈਣ ਲਿਆਂਦੀ ਜੀ। ਤੇ ਕੀ ਰਿਸਪੌਂਸ ਰਿਹਾ ਉਹਦਾ?
ਹਾਂ,
ਉਹ ਵੱਛੀ ਦੀ ਡਿਮਾਂਡ ਕਿੰਨੀ ਕੁ ਸੀ?
ਸੌ ਡੇਢ ਸੌ ਫੋਨ ਆਇਆ ਹੋਣਾ ਬਾਈ ਉਹ ਵੱਛੀ ਦਾ।
ਕੱਲੀ ਵੱਛੀ ਦਾ?
ਹਾਂ, ਚੱਕਿਆ ਨਹੀਂ ਗਿਆ ਅੱਧੇ ਵੀਰਾਂ ਦਾ ਤਾਂ ਯਾਰ।
ਠੀਕ ਆ। ਵੱਛੀ ਬਈ ਸੀ ਟੌਪ ਦੀ, ਉਹਦੀ ਭੈਣ ਹੀ ਆ, ਉਹ ਥੋੜੀ ਜਿਹੀ ਉਮਰ 'ਚ ਵੱਡੀ ਸੀ, ਇਹ ਥੋੜੀ ਜਿਹੀ ਉਹ ਤੋਂ ਮਹੀਨਾ ਖੰਡ ਛੋਟੀ ਲੱਗਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ।
ਫਾਰਮ ਚੋਂ ਲਈ ਆ ਵੱਛੀ, ਗਿਆਰਾਂ ਮਹੀਨੇ ਉਮਰ ਆ ਬੱਚੇ ਦੀ।
ਫਾਰਮ ਦੀ ਵੱਛੀ ਆ ਜੀ। ਠੀਕ ਆ, ਗਿਆਰਾਂ ਮਹੀਨੇ ਉਮਰ ਆ।
ਕੱਦ ਵੱਛੀ ਦਾ ਹੁਣੀ ਮੰਨ ਕੇ ਚੱਲ ਵੀ ਤਿੰਨ ਸਾਢੇ ਤਿੰਨ ਫੁੱਟ ਆ ਲੰਬਾਈ ਵੱਛੀ ਦਾ ਕੱਦ, ਤੇ ਹੁਣੀ ਚੈੱਕ ਕਰੋ ਵੇਲ ਕਰਮ ਵਾਲੀ ਦੀ ਕਿੰਨੀ।
ਸਹੀ ਗੱਲ ਹੈ ਜੀ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਬੰਦਿਆਂ ਨੂੰ ਇਹ ਚੀਜ਼ ਦੀ ਪਰਖ ਹੋਊਗੀ। ਬਾਕੀ ਝੋਲੀ ਚੈੱਕ ਕਰ ਲਓ ਜੀ, ਬਹੁਤ ਸੋਹਣੀ ਝੋਲੀ। ਹਜੇ ਉਮਰ ਵੀ ਬਈ ਕੀ ਆ ਬਈ, ਤਾਂ ਛੋਟਾ ਜਿਹਾ ਬੱਚਾ ਹੀ ਆ।
ਇੱਕ ਇੰਚੀ ਇੰਚੀ ਦਾ ਥਣ ਕਰਮ ਵਾਲੀ ਹੁਣੀ ਲਈ ਫਿਰਦੀ ਆ।
ਸਹੀ ਗੱਲ। ਬਾਕੀ ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ। ਖੂਬਸੂਰਤੀ ਚੈੱਕ ਕਰੋ ਪਹਿਲਾਂ ਵੱਛੀ ਦੀ, ਫੇਸ ਕੁਆਲਿਟੀ। ਸੀਮਨ ਦਾ ਦੱਸਿਆ ਬਈ ਮਾਲਕਾਂ ਨੇ?
ਮੈਂ ਤੋਰਦਾ ਨਹੀਂ ਵੀਰੇ, ਸੀਮਨ ਦਾ ਮੈਂ ਪੁੱਛਦਾ ਹੀ ਨਹੀਂ ਯਾਰ, ਸਹੀ ਮੈਂ ਲਈਆਂ ਆਪਣੀਆਂ ਫਾਰਮਾਂ 'ਚ ਹੁੰਦਾ ਮਾਲ ਤੇ ਇੰਨਾ ਟਾਈਮ ਹੀ ਨਹੀਂ ਹੁੰਦਾ ਆਪਣੇ ਕੋਲੇ।
ਠੀਕ ਆ, ਠੀਕ ਆ ਜੀ। ਬਾਕੀ ਬਈ ਜਿਹੜੇ ਹਿਸਾਬ ਨਾਲ ਵੱਛੀ ਦੀ ਦਿੱਖ ਹੀ ਦੱਸ ਰਹੀ ਆ ਕਿ ਸੀਮਨ ਚੰਗੇ ਦੀ ਆ, ਚਲੋ ਰਿਕਾਰਡ ਤਾਂ ਹੈ ਨੀ ਗਾ, ਬਰੀਕੀਆਂ ਬਹੁਤ ਆ।
ਕੁਆਲਿਟੀ ਬਰੀਕੀ ਬਹੁਤ ਆ ਵੱਛੀ ਦੀ, ਪੂ- ਪੂਰੀ ਵੱਡੀ ਗਾਂ ਦੀ ਮਾਂ ਉਹਨਾਂ ਦੀ ਘਰੀ ਖੜੀ ਸੀ ਇਹਦੀ। ਬੋਦੀ ਚੈੱਕ ਕਰੋ ਵੱਛੀ ਦੀ ਲੈ।
ਸਹੀ ਗੱਲ ਹੈ ਜੀ। ਮਿਲਕ ਰਿਕਾਰਡ ਕੀ ਸੀ ਬਈ ਉਹਦਾ?
ਇਹਦੀ ਮਾਂ ਦਾ ਸਤਾਈ ਲੀਟਰ ਦਾ ਰਿਕਾਰਡ ਆ।
ਠੀਕ ਆ ਜੀ, ਅੰਤ ਕੋਈ ਨਹੀਂ ਵੱਛੀ ਦਾ। ਬਾਕੀ ਜਿਹੜੇ ਪੱਖ ਤੋਂ ਵੀ ਤੁਸੀਂ ਬਰੀਡ ਦੀ ਚੋਣ ਕਰੋਗੇ, ਸਾਰੀਆਂ ਪੱਖਾਂ ਤੋਂ ਪੂਰੀ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਹਾਈਟ ਚੈੱਕ ਕਰ ਲਓ, ਟੋਪੋ ਟੋਪ ਵੱਛੀ ਕਹਿ ਸਕਦੇ ਆਪਾਂ। ਮੁੱਲ ਬਾਈ ਇਹਦਾ
ਮੁੱਲ ਬਾਈ ਵੀਹ ਹਜ਼ਾਰ, ਲਾਸਟ ਆਪਾਂ ਅਠਾਰਾਂ ਦੀ ਵੱਛੀ ਦੇਵਾਂਗੇ।
ਹੋ ਜੂ ਮਾਨਤਾ ਨਹੀਂ? ਠੀਕ ਆ ਜੀ। ਮੁੱਲ ਬਾਈ ਕਹਿੰਦਾ ਵੀਹ ਹਜ਼ਾਰ, ਅਠਾਰਾਂ ਹਜ਼ਾਰ ਦੀ ਵੱਛੀ ਦੇਵਾਂਗੇ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤਾਂ ਅੰਤ ਨਹੀਂ ਹੋਣਾ ਕੋਈ।
ਕੱਦ ਵੱਛੀ ਯਾਰ ਐ ਨਹੀਂ ਵੀ ਦਰਮਿਆਨੀ ਹਿਮਾਚਲ ਵਾਲੀ ਰਹੂਗੀ, ਐਡਾ ਕੱਦ ਕੱਢਣਾ ਇਹਨੇ, ਐਡਾ ਸੀ ਮਾਂ ਦਾ ਕੱਦ।
ਸਹੀ ਗੱਲ ਹੈ ਜੀ, ਖੁੱਲੇ ਅੰਗਾ।
ਵੱਛੀ ਖੁੱਲਾ ਅੰਗਾਂ ਪੈਰਾਂ ਦੀ ਵੱਛੀ ਆ।
ਬਾਕੀ ਛੇ ਮਹੀਨੇ ਬੱਚੀ ਦੀ ਸੇਵਾ ਗੌਰ ਹੋ ਜੇ ਤਾਂ ਦੱਸੂਗੀ ਬਈ ਹਾਂ ਹੈਗੀ ਆ ਚੀਜ਼ ਮੈਂ ਕੋਈ।
ਹਾਂ, ਵੇਲ ਵੱਛੀ ਦੀ। ਹਾਂ ਹਜੇ
ਵੀਹ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਅੱਜ ਬਾਈ ਕੋਲ ਹਰੇਕ ਪ੍ਰਕਾਰ ਦਾ ਪਸ਼ੂ ਆ। ਜੇ ਕਿਸੇ ਨੇ ਐਚ ਐਫ ਲੈਣੀ ਐਚ ਐਫ ਦੇ ਦੂ, ਬੱਚੀ ਚਾਹੀਦੀ ਕਿਸੇ ਨੂੰ ਉਹ ਮਿਲ ਜੂ, ਜੇ ਗੱਭਣ ਵੱਛੀ ਚਾਹੀਦੀ ਆ ਉਹ ਵੀ ਹੈਗੀ ਆ, ਤੇ ਗੱਭਣ ਗਾਂ ਵੀ ਹੈਗੀ ਆ। ਗਰਮੀ ਦੇ ਤੋਹਫੇ ਵੀ ਆ ਤੇ ਦੁੱਧ ਵਾਲੇ ਡਰੰਮ ਵੀ ਇੱਕ ਹਿਸਾਬ ਦੇ ਐਚ ਐਫ ਵੱਡੀਆਂ। ਤੇ ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਔਸਰ ਗੱਭਣੀ ਆ ਵੱਛੀ, ਦੋ ਦੰਦ ਵੱਛੀ ਪੱਟਦੀ ਆ ਜੇ।
ਠੀਕ, ਦੁੱਗ ਦੇ ਦੰਦ ਚੱਕੇ ਆ।
ਹਾਂ ਚੱਕੇ ਆ।
ਠੀਕ ਆ।
ਇਹ ਇਹ ਸੱਤ ਪੂਰੇ ਹੋ ਗਏ ਵੀਰੇ, ਅੱਠਵਾਂ ਮਹੀਨਾ ਲੱਗ ਗਿਆ ਇਹਨੂੰ।
ਕਿੰਨੇ ਮਹੀਨੇ ਦੀ ਚੈੱਕ ਪਾਸ ਆ ਜੀ? ਜਾਣੀ ਸੱਤ ਮੰਨ ਕੇ ਭਲਾ ਆ ਜਾਣਾ।
ਬਈ ਚੈੱਕ ਕਰਾ ਕੇ ਲਿਆਂਦੀ, ਚੈੱਕ ਕਰਾ ਕੇ ਮੇਰੇ ਘਰੋਂ ਲੈ ਕੇ ਜਾਵੇ ਜਿਹੜਾ ਵੀਰ ਲਊਗਾ।
ਠੀਕ ਆ ਜੀ। ਮੈਂ ਵੀ ਸਪੈਸ਼ਲ ਤੌਰ ਤੇ ਬੇਨਤੀ ਕਰਦਾ ਹੁੰਦਾ, ਜਿਹੜਾ ਕੋਈ ਤੋਕੜ ਗੱਭਣ ਜਾਂ ਗੱਭਣ ਵੱਛੀ ਹੋਵੇ, ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਹਾਈਟ ਚੈੱਕ ਕਰ ਲਓ ਬਾਈ, ਖੜੀ ਦਾ ਚੈੱਕ ਕਰ ਲਓ, ਦੂਜੀਆਂ ਗਾਵਾਂ ਦੇ ਬਰੋਬਰ ਹਾਈਟ ਆ ਤੇ ਹਜੇ ਦੁੱਗ ਦੇ ਦੰਦ ਚੱਕਦੀ ਆ ਵੱਛੀ। ਫੇਸ ਕੁਆਲਿਟੀ ਚੈੱਕ ਕਰੋ, ਜਾਤ ਬਰੀਡ ਦੇ ਪੱਖ ਤੋਂ ਚੰਗੀ ਆ।
ਹਕੀ
ਸੇਵਾ ਹੋ ਜੇ ਦੋ ਮਹੀਨੇ ਆਹ ਤੇ ਵੱਛੀ ਦੁੱਧ ਵਾਲੇ ਨਿਆਰੇ ਲਿਆ ਜੂਗੀ, ਉਦੋਂ ਨੂੰ ਗਰਮੀ ਵੀ ਫੁੱਲ ਆ ਜਾਣੀ ਆ ਤੇ ਗਰਮੀ ਰਹਿਤ ਗਾਂ ਏ, ਕਿਉਂਕਿ ਕਰੋ ਜਿਹੜੀਆਂ ਇਹ ਨਸਲਾਂ ਹੁੰਦੀਆਂ ਗੀਆਂ ਗਰਮੀ ਘੱਟ ਹੀ ਮਨਾਉਂਦੀਆਂ ਤੇ ਫੈਟ ਕਰਮ ਵਾਲੀ ਦੀ ਚੰਗੀ ਆਉਂਦੀ ਹੁੰਦੀ ਆ।
ਮਗਰ ਹੋ ਜਾ ਕਰ, ਹੱਕ ਦੇ ਹੱਟ ਕੋਈ ਬੇ। ਇਹ ਨਾ ਬਾਈ ਜਿਹੜੀ ਦੀ ਇਹ ਧੀ ਆ ਸਾਹੀਵਾਲ ਦੀ ਤੇ ਜਰਸੀ ਦੀ ਮਾਂ ਮੈਕਸ ਆ।
ਹਾਂਜੀ, ਮੈਂ ਕ੍ਰੋਸ ਦੀ ਆ, ਆਪ ਵੀ ਕ੍ਰੋਸ ਚ ਆ, ਪਰ ਮੰਨ ਲਓ ਖੂਬਸੂਰਤੀ ਚੈੱਕ ਕਰੋ ਪਾ ਇੱਕ ਗਾਂ ਦੀ, ਰੰਗ ਗੂੜਾ ਆ ਜਾਂਦਾ।
ਹਾਂ ਨਹੀਂ ਵੀਰੇ, ਮੰਨ ਕੇ ਚੱਲ ਅੱਸੀ ਪਰਸੈਂਟ ਜਰਸੀ ਚ ਆਉਂਦੀ ਆ ਇਹ।
ਸਹੀ, ਰੰਗ ਗੂੜਾ ਆ ਜਾਂਦਾ, ਪੈਂਦੀ ਜਰਸੀ 'ਚ ਜ਼ਿਆਦਾ। ਇਹਦਾ ਫਾਇਦਾ ਹੀ ਆ ਬਾਈ, ਫੈਟ ਹੀ ਪਲੱਸ ਹੋਣੀ ਆ ਤੇ ਗਰਮੀ ਘੱਟ ਮਨਾਉਣੀ ਆ ਇਹਨੇ।
ਕਰ ਮਾੜੀ ਦੀ ਲਿਓਟੀ ਲਿਓਟੀ ਚੈੱਕ ਕਰੋ, ਪੂਰੀ ਝੋਲੀ ਬਣਾਈ ਫਿਰਦੀ।
ਥਣ ਵੀ ਸੋਹਣੇ ਆ, ਚਾਰੇ ਥਣ ਗੈਪ ਤੇ, ਝੋਲੀ ਸੋਹਣੀ ਤਿਆਰ ਕਰੀ ਬੈਠੀ ਆ। ਹਜੇ ਤਾਂ ਦੋ ਮਹੀਨਿਆਂ ਦੀ ਕੱਚੀ ਆ ਤੇ ਦੋ ਮਹੀਨੇ ਸੇਵਾ ਹੋ ਜੇ ਤੇ ਪੰਡਾ ਬੰਨ ਲੈਣੀ ਆ ਲੇਵੇ ਦੀ।
ਹਾਂ ਹਾਂ ਵੀਰੇ, ਇਹਦਾ ਮੁੱਲ ਵੀਰੇ ਪੰਤਾਲੀ ਹਜ਼ਾਰ।
ਮੁੱਲ ਬਈ ਇਹਦਾ ਹੋ ਜੂ ਮਾਨਤਾਨ ਜੀ?
ਹਾਂ ਦੋ ਹਜ਼ਾਰ ਛੋੜ ਹੋਊ।
ਠੀਕ ਆ, ਪੰਤਾਲੀ ਹਜ਼ਾਰ ਮੁੱਲ ਆ, ਤਰਤਾਲੀ ਹਜ਼ਾਰ ਦੀ ਯੈਸ ਨੋ ਆ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਤਿੰਨ ਨੰਬਰ ਬਾਈ, ਜਰਸੀ ਕਿੰਨਵੇਂ ਸੂਏ ਸੁੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਵੀਰ,
ਦਿਨ ਕਿੰਨੇ ਲੈ ਜੂ ਬਾਈ?
ਦਿਨ ਦਾ ਇੱਕ ਹਫ਼ਤਾ ਬਾਕੀ ਦੱਸਿਆ ਮਾਲਕਾਂ ਨੇ।
ਕਿੰਨਾ ਕੁ ਪਾਜੂ ਬਾਈ?
ਦੁੱਧ ਬਈ ਸੋਲਾਂ ਲੀਟਰ ਦਾ ਰਿਕਾਰਡ ਆ ਇਹਦਾ ਪਲੂਣ ਦਾ,
ਬਾਕੀ ਸੇਵਾ ਦਾ। ਤੇ ਬਾਈ ਥਣਾਂ ਦੇ ਆਪਣੇ ਪਸ਼ੂ ਸਾਰੇ ਓਕੇ ਆ ਜੀ?
ਬਾਕੀ ਸੇਵਾ ਦਾ ਵੀਰੇ। ਬਈ ਹੱਥ ਹੀ ਨਾ ਲਾਉਣ ਪਾਉਂਦੀ ਆਪਣੇ ਗਾਈਆਂ ਦਾ ਜਿਹੜੀਆਂ ਲੈ ਲਈਆਂ।
ਠੀਕ ਆ, ਜਿਹੜੀ ਚੀਜ਼ ਦੱਸੀ ਹੋਊ ਉਹ ਨਿਕਲੂ।
ਕੱਦ ਬਾਈ ਸਾਢੇ ਚਾਰ ਫੁੱਟ ਆ ਬੈੱਡ ਦਾ ਤਾਂ,
ਆਪਾਂ ਪਿਛਲੀ ਵੀਡੀਓ ਚ ਐਚ ਐਫ ਪਾਈ ਸੀ ਜਿਹਦੇ ਭੂਰ ਪੈਂਦੀ ਸੀ, ਆਪਾਂ ਦੱਸ ਕੇ ਦਿੱਤੀ ਸੀ, ਉਹ
ਦੱਸ ਕੇ ਦਿੱਤੀ ਆ ਬਾਈ। ਬੰਦੇ ਵੱਛੀ ਵੀ ਛੱਡ ਕੇ ਗਏ ਆ ਮੇਰੇ ਕੋਲ, ਖੜੀ ਵੱਛੀ ਕੱਲੀ ਗਾਂ ਲੈ ਕੇ ਗਏ।
ਬੱਚੇ ਵੀ ਛੱਡ ਗਏ। ਠੀਕ ਆ ਜੀ, ਬਾਈ ਨੇ ਦੱਸ ਕੇ ਦਿੱਤੀ ਸੀ ਬਈ ਮੰਨ ਲਓ ਇੱਕ ਦੋ ਪੈਸੇ ਥਣ ਚੋਂ ਭੂਰ ਆਉਂਦੀ ਆ, ਜਾਣੀ ਪ੍ਰੋਪਰ ਤਾਂ ਨਹੀਂ ਆਉਂਦੀ ਗੀ, ਪਰ ਆਉਂਦੀ ਆ, ਆਪਾਂ ਚੋ ਕੇ ਵੀ ਦਿਖਾਤੀ ਸੀਗੀ।
ਕਈ ਵੀਰਾਂ ਨੇ ਆ ਵੀ ਗੱਲ ਆਖੀ, ਕਹਿੰਦਾ ਯਾਰ ਤੂੰ ਸੱਚ ਬਾਹਲਾ ਬੋਲਦਾ ਬਈ, ਇੰਨੀ ਕੁ ਗੱਲ, ਇੰਨੀ ਕੁ ਭੂਰ ਕੋਈ ਦੱਸਦਾ ਨਹੀਂ।
ਹੂੰ ਠੀਕ ਹੈ
ਮੈਂ ਕਹਿੰਦਾ ਨਹੀਂ ਬਾਈ, ਅਗਲਾ ਇੰਨੀ ਵਾਟੋਂ ਤੇਲ ਸਾੜ ਕੇ ਆਵੇ ਹਨਾ,
ਕਈ ਯਾਰ ਬਈ ਕਈ ਯਾਰ ਸੌ ਕਿਲੋਮੀਟਰ ਤੋਂ ਵੀ ਬੰਦਾ ਚੱਲ ਕੇ ਆਉਂਦਾ ਹੁੰਦਾ, ਤੇ ਜੇ ਸੌ ਕਿਲੋਮੀਟਰ ਤੋਂ ਬੰਦਾ ਕੋਈ ਮੁੜੂਗਾ ਉਹ ਆਪਣੇ ਲਈ ਵੀ ਮਾੜੀ ਗੱਲ ਆ, ਤੇ ਅਗਲੇ ਦਾ ਟਾਈਮ ਕੀਮਤੀ ਆ, ਮੁੜਨਾ ਉਹਦੇ ਲਈ ਔਖਾ ਹੋ ਜਾਂਦਾ।
ਦੁੱਖ ਲੱਗਦਾ ਵੀਰੇ।
ਹਫਤੇ ਦੀ ਕੱਚੀ ਆ, ਸੋਲਾਂ ਕਿਲੋ ਪਹਿਲੇ ਸੂਏ ਦਿੱਤਾ, ਐਤਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਵੱਧ ਹੋਊਗੀ ਤਾਂ ਪਲੱਸ ਦੇ ਦੂੰ। ਬਰੀਡ ਦੇ ਪੱਖ ਤੋਂ ਵੱਛੀ ਦਾ ਅੰਤ ਕੋਈ ਨਹੀਂ, ਤੇ ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਝੋਲ ਪਈ ਆ, ਜਦੋਂ ਖਿੱਚਾਂਗੇ ਰਬੜ ਵਾਂਗੂ ਵਾਧਾ, ਸਾਰੀ ਝੋਲ ਕੱਢ ਕੇ ਸੂਣਾ।
ਰਬੜ ਵਾਂਗੂ ਵਾਧਾ ਬਾਈ ਆ, ਸਾਰੀਆਂ ਢਿੱਲਾਂ ਕਰਮ ਵਾਲੀ ਨੇ ਨਾ, ਗੋਹਾ ਉੱਤੇ ਡਿੱਗੂ ਜਿਹਦਾ ਟਾਈਮ ਆ ਗਿਆ।
ਸਹੀ ਗੱਲ ਆ ਜੀ।
ਲੈ
ਬਾਕੀ ਚੰਗੀ ਸੇਵਾ ਗੌਰ ਵਾਲੇ ਘਰੋਂ ਆਈ, ਕੋਈ ਲਿੱਸੀ ਫਿੱਕੀ ਨੀ ਗੀ।
ਚਾਰ ਤੋਂ ਆਈ ਆ ਬਾਈ।
ਚਾਰ ਤੋਂ ਆਈ ਆ, ਤੇ ਜੇ ਚਾਰ ਤੇ ਹੀ ਰੱਖੀ ਤਾਂ ਦੁੱਧ ਵਾਲੇ ਨਜ਼ਾਰੇ ਦੇ ਦੂਗੀ। ਇਹਦਾ ਮੁੱਲ ਬਈ
ਇਹਦਾ ਮੁੱਲ ਵੀਰੇ ਪੈਂਹਠ ਹਜ਼ਾਰ।
ਹੋ ਜੂ ਮਾਨਤਾ ਨੇ?
ਹਾਂਜੀ, ਦੋ ਹਜ਼ਾਰ ਛੋੜ ਹੋਊਗੀ।
ਠੀਕ ਆ ਜੀ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਦੋ ਹਜ਼ਾਰ ਬਾਈ ਕਹਿੰਦਾ ਛੋੜ ਕਰ ਦਾਂਗੇ, ਤਰੇਹਠ ਹਜ਼ਾਰ ਦੀ ਵੱਛੀ ਲੈ ਜਿਓ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਹੈ ਜੀ। ਤਿੰਨ ਨੰਬਰ ਵੀ ਜਰਸੀ ਆ, ਕਿੰਨਵਾਂ ਸੂਆ ਜੀ?
ਦੂਜਾ ਸੂਆ ਵੀਰ ਸੌਂਦੀ।
ਦਿਨ ਕਿੰਨੇ ਲੈ ਜੂ ਜੀ?
ਦਿਨ ਵੀਰੇ ਇੱਕ ਹਫ਼ਤਾ ਹੀ ਇਹਦਾ ਬਾਕੀ ਹੈ।
ਕਿੰਨਾ ਕੁ ਪਾ ਜੂ ਜੀ?
ਇਹ ਬਾਈ ਚੌਦਾਂ ਕੁ ਲੀਟਰ ਚਵਾਊਗੀ।
ਦੰਦੋਂ ਵੇਖੀ ਆ ਬਾਈ?
ਦੰਦ ਵੀਰੇ ਪੂਰੇ ਹੀ ਮੰਨ ਯਾਰ ਤੂੰ।
ਠੀਕ ਆ ਜੀ।
ਹੂੰ।
ਬਾਹਲਾ ਨਹੀਂ, ਕਿਉਂਕਿ ਇਸ ਜਰਸੀ ਦੇ ਮੁਕਾਬਲੇ ਥੋੜੀ ਜਿਹੀ ਹਾਈਟ ਛੋਟੀ ਆ, ਕਿਉਂਕਿ ਕਈ ਵਾਰ ਬੰਦੇ ਨੂੰ ਨਹੀਂ ਫਰਕ ਪਤਾ ਲੱਗਦਾ, ਪਰ ਬਰੀਡ ਉਹਦੇ ਨਾਲੋਂ ਚੰਗੀ ਆ।
ਸਫਾਈ ਬਾਹਲੀ ਹੈ ਵੀਰੇ।
ਸ਼ਾਈਨਿੰਗ ਚੈੱਕ ਕਰੋ ਸਕਿਨ ਦੀ, ਹਵਾਨਾ ਵੀ ਠੋਸ ਆ, ਕੱਟ ਵਾਲਾ, ਬੈਕ ਨੂੰ ਹਜੇ ਵੀ ਚੰਗਾ ਤਿਆਰ ਕਰੀ ਬੈਠੀ ਆ, ਤੇ ਹਫ਼ਤੇ ਤੀਕਰ ਤਾਂ ਪੂਰਾ ਸੋਹਣਾ ਕਰ ਹੀ ਲੈਣਾ। ਥਣ ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਖੜਮਾ, ਉਹ ਵੀ ਸੋਹਣੇ ਸਾਈਜ਼ ਦਾ। ਨੇੜੇ ਤੋਂ ਚੈੱਕ ਕਰ ਲਓ, ਤੋਰੀ ਵੀਰੇ ਮਾੜਾ ਜਿਹਾ ਗਾਂਹ ਨੂੰ।
ਬਹਿ ਜਾ ਬਹਿ ਜਾ, ਆ ਜਾ ਪੁੱਤ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਆ, ਤੇ ਸੀਲ ਸਾਊ ਬਾਈ ਪੂਰੀ ਆ ਜੀ?
ਵੀਰੇ ਯਾਰ ਪੂਰੀ ਠੰਡੀ ਆ, ਐਂ ਪਾਸ ਕਰ ਲਾ ਭਾਵੇਂ ਦੀ।
ਠੀਕ ਆ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੀ ਓਕੇ ਹੋਊਗੀ।
ਇਹਨਾਂ ਦਾ ਕਰਮ ਵਾਲਿਆਂ ਦੇ ਨਿਆਣਾ ਲਾਉਣ ਦੀ ਲੋੜ ਹੀ ਨਹੀਂ ਯਾਰ।
ਨਿਆਣਾ ਪਾਉਣਾ ਪਾ ਲਿਓ, ਬਾਈ ਕਹਿੰਦਾ ਨਹੀਂ ਪਾਉਣਾ ਨਾ ਪਾਓ। ਇੱਕ ਮੇਰੀ ਸਪੈਸ਼ਲ ਬੇਨਤੀ ਆ, ਅੱਜ ਬਾਈ ਕੋਲ ਗੱਭਣੇ ਗਾਵਾਂ ਸਾਰੀਆਂ, ਤੇ ਬਾਈ ਨੇ ਪੈਸੇ ਲਾਏ ਆ, ਪੈਸੇ ਲਾ ਕੇ ਲਿਆਂਦੀਆਂ, ਥਣ ਪਾਸ ਕਰਕੇ ਲੈ ਕੇ ਆਇਆ। ਤੁਸੀਂ ਪੈਸੇ ਲਾਉਣੇ ਆ ਬਾਈ ਦੇ ਘਰੋਂ, ਥਣ ਆਪਦੀ ਤਸੱਲੀ ਨਾਲ ਪਾਸ ਕਰਕੇ ਲੈ ਜਿਓ। ਪੰਜ ਨੰਬਰ ਬਾਈ, ਮੁੱਲ ਬਾਈ ਇਹਦਾ
ਮੁੱਲ ਨਹੀਂ ਦੱਸਣਾ ਵੀਰੇ। ਮੁੱਲ ਵੀਰੇ ਦਾ ਪਚਵੰਜਾ ਹਜ਼ਾਰ, ਤਰਵੰਜਾ ਦੀ ਦੇ ਦਾਂਗੇ।
ਹੋ ਜੂ ਮਾਨਤਾਨ ਜੀ? ਠੀਕ ਆ ਜੀ, ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਿਆ। ਬਾਕੀ ਬਾਈ ਕਹਿੰਦਾ ਦੋ ਹਜ਼ਾਰ ਛੋੜ ਕਰ ਦਾਂਗੇ, ਤਰਵੰਜਾ ਦੀ ਐਸ ਨੋ। ਜਰਸੀ ਸਾਰੇ ਤੋਹਫੇ ਹੀ ਆ ਗਰਮੀਆਂ ਦੇ, ਗਰਮੀ ਗਰਮੀ ਦੁੱਧ ਵਾਲੇ ਨਜ਼ਾਰੇ ਦੇ ਦੇਣਗੀਆਂ, ਤੇ ਗਰਮੀ ਘੱਟ ਮਨਾਉਂਦੀਆਂ ਕਰਮਾਂ ਵਾਲੀਆਂ ਵੈਸੇ। ਅੱਗੇ ਬਾਈ ਪੰਜ ਨੰਬਰ ਜੀ,
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ।
ਜਰਸੀ ਦੀ ਸਾਹੀਵਾਲ ਦੀ ਮਿਕਸ ਆ ਇਹ।
ਮੈਕਸ ਆ ਜੀ। ਦਿਨ ਕਿੰਨੇ ਲੈ?
ਸੀਲ ਸਾਊ ਦਾ ਕੋਈ ਅੰਤ ਨਹੀਂ, ਪੂਰੀ ਠੰਡੀ ਆ।
ਠੀਕ ਆ ਜੀ। ਇਹ ਜਦੋਂ ਬਈ ਸਾਹੀਵਾਲ ਚ ਥੋੜੀ ਜਿਹੀ ਆ ਜਾਂਦੀ ਨਾ, ਅਗਲਾ ਡਰ ਜਾਂਦਾ ਬਈ ਗਰਮ ਨਾ ਹੋਵੇ ਕਿਤੇ ਪਸ਼ੂ।
ਮਾਂ ਬਾਈ ਇਹਦੀ ਪੇਟੋਂ ਨਾ ਜਰਸੀ ਦਾ ਜਨਮ ਲਿਆ ਨੇ।
ਠੀਕ ਆ ਜੀ।
ਉਹਨਾਂ ਦਾ ਘਰ ਦਾ ਬਾਈ ਜਿੱਥੋਂ ਲੈ ਕੇ ਆਏ ਆ।
ਠੀਕ ਆ ਜੀ।
ਹਾਂ, ਪੂਰੀ ਚਾਰ ਤੋਂ ਆਈ ਆ ਵੈੜ, ਪੂਰੀ ਸਮੀ ਭਲੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ।
ਸੀਲ ਸਾਊ ਦੀ ਗਾਰੰਟੀ ਆ ਬਈ ਆਪਣੀ?
ਬਰਫ ਵਰਗੀ ਠੰਡੀ ਆ ਵੀਰੇ, ਉਹਦੀ ਵਿਹੜੇ ਦੇ ਵਿਚਾਲੇ ਖੜਾ ਕੇ ਚੋਲਿਓ।
ਠੀਕ ਆ। ਬਾਈ ਕਹਿੰਦਾ ਬਰਫ ਵਰਗੀ ਠੰਡੀ ਆ, ਬੇਫਿਕਰ ਹੋ ਜਿਓ, ਡਰ ਨਾ ਜਾਇਓ, ਕਿਉਂਕਿ ਥੋੜੀ ਜਿਹੀ ਸਾਹੀਵਾਲ ਚ ਪੈਂਦੀ ਆ, ਜ਼ਿਆਦਾਤਰ ਜਰਸੀ ਚ ਹੀ ਆ। ਤਿਆਰੀ ਬਹੁਤ ਚੰਗੀ ਆ ਜੀ।
ਬਾਈ ਬਿਨਾਂ ਨਿਆਣੇ ਤੋਂ ਥਣ ਪਾਸ ਕੀਤੇ ਆ ਕਰਮ ਵਾਲੀ ਦੇ, ਮੂਹਰੇ ਨਹੀਂ ਵੀਰ ਖੜਾ ਜੀਤੋਂ ਲਈ ਆ।
ਠੀਕ ਆ ਜੀ।
ਆਈਂ ਬਹਿ ਕੇ ਪਾਸ ਕੀਤੀ ਆ, ਆਈਂ ਕਰਾ ਕੇ ਦਵਾਂਗੇ, ਲੱਤ ਨਹੀਂ ਝੱਕਦੀ।
ਤੇ ਆਈਂ ਪਾਸ ਕਰਾ ਕੇ ਦੇਣੇ ਆ ਜੀ। ਠੀਕ ਆ ਜੀ। ਹਾਈਟ ਦੇ
ਨਵਾਈ ਆ, ਪੈਰਾਂ ਤੱਕ ਮਲੀ ਆ, ਨਹਾਉਣ ਨੂੰ ਪੂਰੀ ਠੰਡੀ ਆ।
ਠੀਕ ਆ, ਹਾਈਟ ਦੇ ਪੱਖ ਤੋਂ ਚੰਗੀ ਆ, ਬਾਕੀ ਵਜਨ ਵਾਲੀ ਆ ਪੂਰੀ। ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਪਾਸ ਕੀਤੀ ਹੈ ਤੇ ਬਿਨਾਂ ਨਿਆਣੇ ਤੋਂ ਪਾਸ ਕਰਾਵਾਂਗੇ ਇੱਥੇ। ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ ਮਾਲਕਾਂ ਨੇ ਦੱਸਿਆ ਤੇਰਾਂ ਚੌਦਾਂ ਕਿਲੋ ਸੀ ਚੋਇਆ ਪਲੋਣ ਦਾ, ਇੰਨਾ ਹੀ ਕਹਿ ਕੇ ਦਵਾਂਗੇ ਵੀਰੇ ਆਪਾਂ।
ਠੀਕ ਹੈ ਜੀ। ਬਾਕੀ ਸੇਵਾ।
ਬਾਕੀ ਸੇਵਾ ਦਾ ਬਾਈ ਵੱਧ ਵੀ ਦੇ ਸਕਦੀ, ਘੱਟ ਵੀ ਦੇ ਸਕਦੀ ਹੈ ਹਨਾ।
ਬਾਈ ਕਹਿੰਦਾ ਮਾ ਹਾਂਜੀ, ਠੀਕ, ਸਹੀ ਗੱਲ ਆ।
ਦੁੱਧ ਦਾ ਸੇਵਾ ਦਾ ਬਾਈ, ਇਹਦਾ ਦਾਣੇ ਦਾ ਦੁੱਧ ਦੇਣਾ ਹੁੰਦਾ ਪਸ਼ੂ ਨੂੰ।
ਸੇਵਾ ਨਾਲ ਦੁੱਧ ਦੇਣਾ ਹੁੰਦਾ, ਹੋ ਸਕਦੇ ਕੋਈ ਵੀਰ ਜ਼ਿਆਦਾ ਹੀ ਚੋਲੇ ਤੇ ਜੇ ਸੇਵਾ ਘੱਟ ਗਈ ਤਾਂ ਘੱਟ ਜਾਣਾ। ਬਰੀਡ ਦੇ ਪੱਖ ਤੋਂ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਬਾਕੀ ਮੇਨ ਗੱਲ ਆ ਸਮੀ ਭਲੀ ਚੰਗੀ ਆ, ਤਿਆਰੀ ਬਹੁਤ ਸੋਹਣੀ ਆ। ਹਜੇ ਹਫ਼ਤੇ ਦੀ ਕੱਚੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਤਰਵੰਜਾ ਹਜ਼ਾਰ, ਇਹ ਲਾਸਟ ਆਪਾਂ ਪੰਜਾਹ ਦੀ ਦੇਵਾਂਗੇ।
ਹੋ ਜੂ ਮਾਨਤਾ ਨੇ? ਠੀਕ ਆ ਜੀ। ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਲਾਸਟ ਬਾਈ ਕਹਿੰਦਾ ਪੰਜਾਹ ਦੀ ਦੇ ਦਾਂਗੇ। ਹੁਣ ਆਗੇ ਰਹਿ ਗਏ ਦੋ ਨਗੀਨੇ ਐਚ ਐਫ ਵੱਡੀਆਂ, ਜਿਹੜੇ ਵੀਰ ਨੇ ਦੁੱਧ ਦਾ ਕੰਮ ਕਰਨਾ ਉਹਦਾ ਵਾਸਤੇ ਨਗੀਨੇ ਹੀ ਆ। ਵੱਡੀ ਗਾਂ ਤੋਂ ਸ਼ੁਰੂ ਕਰ ਲਾ ਬਾਈ, ਕੀ ਡਿਟੇਲ ਆ ਇਹਦੀ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਠੀਕ ਆ ਜੀ।
ਇਹ ਬਸ ਹੋਰ ਘੰਟੇ ਨੂੰ ਸੂ ਪੂਗੀ, ਵੱਟ ਕਰੀ ਜਾਂਦੀ ਆ। ਘੈਂ ਬਈ ਯਾਰ ਕਿ ਘੰਟੇ ਨੂੰ ਉਹਨੇ ਬੱਚਾ ਰੱਖ ਦੇਣਾ।
ਜਾਣੀ ਸ਼ਾਮ ਤੱਕ ਸੂਈ ਪੈਣਾ ਗਾ। ਠੀਕ ਹੈ ਜੀ।
ਇਹ ਤੀਜਾ ਸੂਆ ਕਰਮ ਵਾਲੀ ਸੂੰਦੀ, ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਦੂਜੇ ਸੂਏ ਦਾ। ਹੁਣ ਹਾਂ, ਹੁਣ ਤੀਜਾ ਸੂੰਦੀ ਆ, ਫਾਰਮ 'ਚ ਜੋੜਾ ਹੀ ਲਿਆ ਵਾ, ਫਾਰਮ 'ਚੋਂ ਇਕੱਠੀਆਂ ਹੀ ਆਈਆਂ ਵਾਂ।
ਦੂਜੇ ਸੂਏ ਦਾ। ਠੀਕ, ਜੋੜਾ ਲਿਆ ਵਾ ਇਕੱਠੇ ਹੀ। ਠੀਕ ਆ ਜੀ। ਤੋਰ ਕੇ ਦਿਖਾ ਦੀ ਵੀਰ, ਹਾਈਟ ਚੈੱਕ ਕਰੋ। ਜੇ ਬਾਈ ਨੂੰ ਬਰੋਬਰ ਖਿਲਾਰ ਗਏ ਤਾਂ ਬਾਈ ਦੇ ਸਿਰ ਤਿੱਕਰ ਹੀ ਆ ਜਾਣੀ ਗਾਂ ਇੱਕ ਹਿਸਾਬ ਦੀ, ਮੋਢੇ ਤੋਂ ਪੂਰਾ ਤਾਂ ਹੀ ਜਾਂਦੀ ਆ।
ਪੰਜ ਫੁੱਟ ਯਾਰ ਉੱਤੇ ਆ, ਪੰਜ ਫੁੱਟ ਤੋਂ ਹਾਈਟ ਇਹਦੀ।
ਸਵਾ ਪੰਜ ਫੁੱਟ ਦੇ ਆਸ-ਪਾਸ ਹਾਈਟ ਆ ਗਾਂ ਦੀ ਤੇ ਬਰੀਡ ਵੀ ਚੰਗੀ ਆ। ਫਾਰਮ ਚੋਂ ਆਈ ਆ, ਹੋ ਸਕਦਾ ਸੀਮਨ ਵੀ ਚੰਗਾ ਲੱਗਿਆ ਹੋਵੇ, ਪਰ ਬਾਈ ਕਹਿੰਦਾ ਆਪਾਂ ਪੁੱਛਦੇ ਨਹੀਂਗੇ ਉਹ ਕਿਹੜਾ ਲਵਾਇਆ ਕਿਹੜਾ ਨਹੀਂ ਲਵਾਇਆ, ਕਿਉਂਕਿ ਕਈ ਵਾਰ ਕੋਈ ਗਲਤ ਦੱਸ ਦਿੰਦਾ ਤਾਂ ਨੁਕਸਾਨ ਹੋ ਜਾਂਦਾ ਜੀ।
ਆ ਪੂ ਚੱਕੀ ਜਾਂਦੀ ਆ ਬਸ ਕਰਮ ਵਾਲੀ, ਹੋਰ ਬੱਚਾ ਰੱਖ ਦਊਗੀ।
ਬਾਕੀ ਸਹੀ ਗੱਲ ਆ ਜੀ।
ਨਹੀਂ ਬਾਈ, ਕੀ ਲੋੜ ਆ ਝੂਠ ਮਾਰਨ ਦੀ ਹਨਾ।
ਤੇ ਬਈ ਆ ਮਾੜੀਆਂ ਮਾੜੀਆਂ ਜਿਹੜੀਆਂ ਸ਼ਾਖਾਂ ਚੱਲਦੀਆਂ ਚੁਲਦੀਆਂ ਤਾਂ ਨਹੀਂ?
ਨਹੀਂ ਬਾਈ, ਇਹ ਐਚ ਐਫ ਦੇ ਹੁੰਦੀਆਂ ਹੀ ਆ, ਪਰ ਸੁਰਾਖ ਨਹੀਂ, ਚੈੱਕ ਕਰਕੇ ਲਈਆਂ ਵਾਂ ਆਪਣੇ। ਜਿਹੜਾ ਵੀਰ ਲਊਗਾ ਆਪਦੀ ਚੈੱਕ ਕਰਕੇ ਲਵੇ, ਪਰ ਇਹਨਾਂ 'ਚ ਸੁਰਾਖ ਹੈ ਨਹੀਂ, ਇਕੱਲੇ ਉਹਦੇ ਮੌਕੇ ਜਿਹੇ ਹੀ ਆ।
ਠੀਕ ਆ ਬਾਈ ਕਹਿੰਦਾ ਸਹੀ ਗੱਲ, ਮੌਕੇ ਜਿਹੀ ਹੈ ਵੀ ਬਈ ਮਾੜੇ ਮਾੜੇ ਆ।
ਹਾਂ,
ਚੱਲ ਆਪਣਾ ਦੱਸਣ ਦਾ ਫਰਜ਼ ਸੀਗਾ ਕਿ ਬਈ ਸੁਰਾਖ ਹੈ ਨੀ ਗੇ। ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀ ਆ। ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਜੀ, ਫਾਰਮ ਦੀ ਵੱਛੀ ਆ। ਹੋਰ ਘੰਟੇ ਤੀਕਰ ਸੂ ਪੂਗੀ, ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਉਦੋਂ ਨੂੰ ਸੂਈ ਪੈਣੀ ਆ ਜੀ।
ਆਈਂ ਬਹਿ ਕੇ ਚੋਲਿਓ ਭਾਵੇਂ ਦੀ। ਆ ਜਾ ਹੋਈ ਮਗਰ।
ਬੈਕ ਸਾਈਡ ਤੋਂ ਹਵਾਨਾ ਦੇਖੋ ਜੀ, ਹਵਾਨਾ ਵੀ ਠੋਸ ਆ ਬਾਈ, ਫਿਕਸ ਹਵਾਨੇ ਦੀ ਆ। ਥਣ ਬਹੁਤ ਟੌਪ ਦਾ ਲੱਗਿਆ ਕੱਲਾ ਕੱਲਾ। ਸੇਵਾ ਹੋ ਗਈ ਤਾਂ ਛੱਬੀ ਸਤਾਈ ਕਿਲੋ ਤਾਂ ਕਿਤੇ ਗਿਆ ਹੀ ਨਹੀਂ, ਤੇ ਜੇ ਚੰਗੀ ਹੋ ਗਈ ਤਾਂ ਵੱਧ ਵੀ ਦੇ।
ਈੜੀ ਦੇ ਪਾਵਿਆਂ ਵਾਂਗੂ ਲੱਗਿਆ ਵੀਰੇ ਕੱਲਾ ਕੱਲਾ।
ਇਹਦਾ ਮੁੱਲ ਬਾਈ
ਇਹਦਾ ਮੁੱਲ ਬਾਈ ਪਝੱਤਰ ਹਜ਼ਾਰ, ਲਾਸਟ ਸੱਤਰ ਦੀ ਵੇਟ ਦਊਂਗਾ।
ਹੋ ਜੂ ਮਾਨਤਾ? ਠੀਕ ਆ ਜੀ, ਮੁੱਲ ਜਾਇਜ਼ ਆ, ਦੁੱਧ ਖੁੱਲਾ ਹੀ ਪਿਆ ਜੂਗੀ। ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਐਂਡ ਤੇ ਸੱਤ ਨੰਬਰ ਕੱਚੀ ਆ ਹਨਾ ਬਾਈ ਥੋੜੀ ਜਿਹੀ ਇਹ
ਇਹ ਬਾਈ ਵੀਹ ਦਿਨ ਦੀ ਮੰਨ, ਪੰਦਰਾਂ ਦਿਨ ਤਾਂ ਤੇ ਊਂ ਪਏ ਆ ਡੇਟ ਮੁਤਾਬਕ, ਤੇ ਮੰਨ ਕੇ ਚੱਲਦਾ ਪੰਜ ਚਾਰ ਦਿਨ ਪਸ਼ੂ ਉੱਤੇ ਵੀ ਕੱਢ ਜਾਂਦਾ, ਪਰ ਵੱਡੀ ਸਾਰਿਆਂ ਨਾਲੋਂ ਡਬਲ ਆ ਇਹ ਵੈੜ।
ਡੇਟ ਮੁਤਾਬਕ। ਠੀਕ ਆ ਜੀ। ਸੂਆ ਕਿੰਨਵਾਂ ਬਾਈ?
ਇਹ ਬਾਈ ਸੂਆ ਦੂਜਾ ਹੀ ਸੋਹਣਾ, ਬਣੀ ਵੱਡੀ ਹੋ ਕੇ ਆ, ਦੁੱਧ ਦੇ ਦਿੰਦੀ ਛੱਬੀ ਸਤਾਈ ਕਿਲੋ ਇਹ ਵੀ।
ਠੀਕ ਆ ਜੀ, ਠੀਕ ਆ ਜੀ। ਡੇਟ ਮੁਤਾਬਕ ਪੰਦਰਾਂ ਦਿਨ ਪਏ ਆ। ਦੂਜਾ ਸੂਆ, ਚੌੜਾ ਪਿੱਠ ਪੂੜਾ, ਬਰੀਡ ਦੇ ਪੱਖ ਤੋਂ ਚੰਗੀ ਆ, ਚੰਗੇ ਸੀਮਨ ਦੀ ਹੋਊਗੀ ਜੀ, ਪਰ ਰਿਕਾਰਡ ਤਾਂ ਨਹੀਂ ਬਈ ਪਤਾ ਹੋਣਾ ਸੀਮਨ ਦਾ ਜੀ।
ਨਹੀਂ ਵੀਰੇ,
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚੁਆਈ ਵਾਲੇ ਚਾਰ ਹੀ ਥਣ ਆ, ਕੋਈ ਵਾਧੂ ਸ਼ਾਖ ਨਹੀਂ। ਜਿਹੜੀ ਹਵਾਨੇ ਦੀ ਤਿਆਰੀ ਆ ਤਾਂ ਹਜੇ ਤਾਂ ਕਰਮ ਵਾਲੀ ਨੇ ਸ਼ੁਰੂ ਹੀ ਕੀਤੀ ਆ, ਝੋਲੀ ਬਣਾਉਣੀ ਸ਼ੁਰੂ ਕੀਤੀ ਆ।
ਹੂੰ
ਪੰਦਰਾਂ ਦਿਨ ਪਏ ਆ ਡੇਟ ਮੁਤਾਬਕ, ਪੰਦਰਾਂ ਦਿਨਾਂ ਦੇ ਕਰ ਤਾਂ ਫੁੱਲ ਵੱਡਾ ਸ਼ਾਨਦਾਰ ਹਵਾਨਾ ਬਣਾ ਲੈਣਾ। ਛੱਬੀ ਸਤਾਈ ਕਿਲੋ ਦਾ ਇਹਦਾ ਰਿਕਾਰਡ ਆ। ਬਾਕੀ ਜਿਹੜੇ ਥਣ ਆ ਉਹ ਤੁਸੀਂ ਆਪਦੀ ਤਸੱਲੀ ਆ ਕੇ ਕਰ ਲਿਓ, ਬਾਈ ਦੀ ਕੀਤੀ ਆ। ਠੰਡੀ ਸੀਲ ਕਰਮ ਵਾਲੀਆਂ ਹੁੰਦੀਆਂ ਹੀ ਆ, ਤਾਂ ਕਰਮ ਪੈਰ ਚੱਕਦੀਆਂ ਹੀ ਨਹੀਂ ਹੁੰਦੀਆਂ। ਬਾਕੀ ਆ ਕੇ ਚੈੱਕ ਫਿਰ ਵੀ ਕਰ ਲਿਓ। ਹਾਈਟ ਉਸੇ ਗਾਂ ਜਿੱਡੀ ਆ, ਦੇਖ ਲਓ ਜੀ, ਆਪਾਂ ਕੋਰਾ ਵੱਡੀ ਹੋਊਗੀ।
ਉਦੋਂ ਹੀ ਸਿਰ ਕੱਢਮੀ ਆ ਬਾਈ ਇਹਦਾ। ਸਿਰ ਵੇ ਕਿੱਥੇ ਆਉਂਦਾ ਇਹਦਾ,
ਸਿਰ ਦੇਖ ਲਓ ਜੀ, ਬਾਈ ਦੇ ਸਿਰ ਦੇ ਬਰੋਬਰ ਆ ਮੇਰੇ ਹਿਸਾਬ ਨਾਲ।
ਪੰਜ ਫੁੱਟ ਪੰਜ ਇੰਚ ਮੇਰਾ ਕੱਦ।
ਠੀਕ ਆ, ਸਾਢੇ ਪੰਜ ਫੁੱਟ ਹਾਈਟ ਆ ਬਾਈ ਦੀ ਤੇ ਸਾਢੇ ਪੰਜ ਫੁੱਟ ਤੱਕਰ ਸਿਰ ਜਾਂਦਾ ਗਾਂ ਦਾ। ਤੇ ਬਾਕੀ ਤੋਰਾ ਚੰਗਾ, ਬਰੀਡ ਚੰਗੀ ਆ, ਦੁੱਧ ਸੇਵਾ ਦਾ ਤੁਹਾਡਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਲੈ ਲੂ। ਇਹਦਾ ਮੁੱਲ ਬਾਈ
ਇਹਦਾ ਮੁੱਲ ਵੀਰੇ ਹੋਊਗਾ ਫੋਨ ਤੇ, ਪਤਾ ਕੀ ਜੇ ਵੈੜ ਦਸ ਦਿਨ ਖੜੀ ਰਹੀ ਉਹਦੇ ਦਾ ਉਹਦੇ ਦਾ ਰੇਟ ਹੋਊਗਾ।
ਹੁਣ ਤੇ ਠੀਕ ਆ ਜੀ, ਕਿਉਂਕਿ ਕੱਚੀ ਆ।
ਠੀਕ ਹੈ, ਵੈੜ ਕੱਚੀ ਆ, ਅੱਜ ਦਾ ਰੇਟ ਅੱਜ ਦਾ ਹੋਊਗਾ, ਜੇ ਤਿਆਰ ਹੋਈ ਤਾਂ ਤਿਆਰ ਹੋ, ਤਿਆਰ ਹੋਈ ਤੇ ਸਵਾ ਲੱਖ ਦੀ ਹੈ ਬਾਈ।
ਠੀਕ ਆ ਜੀ, ਜਿੱਦ ਤਿਆਰ ਹੋ ਗਈ ਉਹਦੇ ਤਾਂ ਹੈਗੀ ਆ ਬਈ।
ਹਾਂ, ਅੱਜ ਭਾਅ ਚ ਦੇ ਦੂੰਗਾ ਜਿਹੜਾ ਵੀਰ ਸਾਂਭ ਲੂਗਾ, ਪਰ ਰੇਟ ਇਹਦਾ ਫੋਨ ਤੇ ਹੀ ਹੋਊਗਾ।
ਸਹੀ ਗੱਲ ਹੈ ਜੀ। ਇਹਦਾ ਰੇਟ ਬਾਈ ਫੋਨ ਤੇ ਹੀ ਕਰਨਗੇ ਕਿਉਂਕਿ ਕੱਚੀ ਆ। ਅੱਜ ਦਾ ਰੇਟ ਹੋਰ ਹੋਊਗਾ, ਜੇ ਸਾਂਭੀ ਸੰਭਾਈ ਲਊਗਾ ਦਸਾਂ ਪੰਦਰਾਂ ਦਿਨਾਂ ਨੂੰ ਅਗਲਾ, ਉਹਦੇ ਦਾ ਰੇਟ ਹੋਰ ਹੋਊਗਾ। ਨਗੀਨੇ ਹੀ ਆ ਸੱਤੇ ਦੇ ਸੱਤੇ, ਜਿਹੜਾ ਤੁਹਾਨੂੰ ਪਸੰਦ ਆਉਂਦਾ ਏ ਆ ਕੇ ਤਸੱਲੀ ਕਰਕੇ ਲਿਜਾ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ।
ਬਾਕੀ ਨਾ ਵੀਰੇ ਕੋਈ ਤੋਕੜ ਗੱਭਣ ਵਾਲਾ ਮੈਨੂੰ ਫੋਨ ਨਾ ਲਾਵੇ, ਨਾ ਇਕੱਲੀ ਤੋਕੜ ਵਾਲਾ ਕੋਈ ਫੋਨ ਲਾਵੇ।
ਠੀਕ ਹੈ ਜੀ, ਅੱਜ ਦੇ ਸਟਾਕ 'ਚ ਹੈ ਨਹੀਂ ਗਾ
ਹਾਂ, ਇਹ ਚ ਕੋਈ ਹੈ ਨਹੀਂ ਮਾਲ ਵੀਰ ਬਣ ਕੇ ਇਦਾਂ ਦਾ ਬੰਦਾ ਨਾ ਕੋਈ ਫੋਨ ਲਾਵੇ, ਜਿੱਦੇ ਹੁੰਦੀਆਂ ਆਪਾਂ ਵੀਡੀਓ ਕੋਈ ਦਿਖਾ ਦੇਈ ਦੂੰ।
ਜਦੋਂ। ਠੀਕ ਹੈ, ਠੀਕ ਹੈ, ਜਿੱਦੇ ਹੁੰਦੀਆਂ ਬਾਈ ਕਹਿੰਦਾ ਉਹਦੇ ਵੀਡੀਓ ਆ ਜਾਊਗੀ। ਅੱਜ ਦੇ ਸਟਾਕ 'ਚ ਸਾਰੀਆਂ ਗੱਭਣਾਂ ਹੀ ਆ। ਬਾਕੀ ਜਦੋਂ ਨੂੰ ਵੀਡੀਓ ਪਾਉਣੀ ਆ ਉਦੋਂ ਨੂੰ ਇੱਕ ਸੂ ਪੈਣੀ ਆ।
ਹਾਂ, ਇਹ ਤਾਂ ਬਈ ਸੂਈ ਹੋਊਗੀ ਸੁਬਾਹ ਨੂੰ।
ਹਾਂ, ਇਹ ਤਾਂ ਸੂਈ ਹੋਊਗੀ ਸੁਬਾਹ ਨੂੰ, ਕਿਉਂਕਿ ਸੁਬਾਹ ਛੇ ਵਜੇ ਵੀਡੀਓ ਪਾਉਣੀ ਹੈ।
ਹਾਂ, ਸੂਈ ਵੀ ਹੋਊਗੀ ਤੇ ਜੇਰ ਵੀ ਪਈ ਹੋਊਗੀ।
ਠੀਕ ਹੈ, ਵੀਡੀਓ ਪ੍ਰੋਪਰ ਹੋਊਗੀ ਜੇਰ ਦੀ ਬਾਈ ਕੋਲ। ਬਾਕੀ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰਕੇ ਲਿਜਾ ਸਕਦੇ।